ਹਾਂਜੀ, ਅੱਜ ਫੇਰ ਮੀਂਹ ਸਟਾਰਟ ਹੋ ਗਿਆ। ਇੰਨਾ ਜ਼ਿਆਦਾ ਮੀਂਹ, ਇੱਕ ਉੱਤੋਂ ਠੰਡ, ਇੱਕ ਉੱਤੇ ਮੀਂਹ, ਦੋਨਾਂ ਦਾ ਕੰਬੀਨੇਸ਼ਨ ਹੋਇਆ ਪਿਆ ਵਾ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਚੱਲਦੇ ਪਹੁੰਚ ਗਏ ਭਾਈ ਲੋਹੜੀ ਦਾ ਸਮਾਨ ਲੈਣ। ਲੋਹੜੀ ਦਾ ਸਮਾਨ ਅੱਜ ਮੈਂ ਲੈਣਾ ਸੀ ਇੱਕ ਨਵੇਂ ਸਟੋਰ 'ਤੇ, ਨਵਾਂ ਹੀ ਓਪਨ ਹੋਇਆ, ਥੋੜ੍ਹਾ ਹੀ ਟਾਈਮ ਹੋਇਆ ਇੱਥੇ। ਮੈਂ ਕਿਹਾ ਚਲੋ ਦੇਖਦੇ ਜਾ ਕੇ। ਜਾਂਦੇ ਹੀ ਕੀ ਦੇਖਿਆ, ਗੇਟ ਦੇ ਉੱਤੇ welcome ਦਾ ਬੋਰਡ ਤਾਂ ਲਾਇਆ ਹੋਇਆ ਤੇ ਨਾਲ ਹੀ ਲਿਖਿਆ ਨੋ ਬੈਗਸ ਅਲਾਊਡ ਇਨਸਾਈਡ। ਦੱਸੋ ਵੀ ਬੈਗ ਦੇ ਨਾਲ ਤਾਂ ਸਾਰਾ ਕੁਛ ਚਾਹੀਦਾ, ਬੈਗ ਹੀ ਲੈ ਕੇ ਜਾਵਾਂਗੇ। ਤੇ ਅੰਦਰ ਜਾ ਕੇ ਦੇਖੇ ਤਾਂ ਗੱਚਕਾਂ, ਰਿਉੜੀਆਂ, ਮੂੰਗਫਲੀ ਸਾਰੇ ਤਰ੍ਹਾਂ ਦੀ ਪਈ ਸੀਗੀ। ਤੇ ਇਹ ਦੇਖ ਕੇ ਵਧੀਆ ਲੱਗਿਆ, ਕਿਉਂਕਿ ਜਿੱਥੇ ਵੀ ਜਾਂਦੇ ਹਾਂ ਉੱਥੇ ਤਾਂ ਇੱਕ ਤਰ੍ਹਾਂ ਦੀ ਗੱਚਕ ਹੁੰਦੀ ਆ, ਰਿਉੜੀਆਂ ਵੀ ਇੱਕੋ ਤਰ੍ਹਾਂ ਦੀਆਂ ਹੁੰਦੀਆਂ ਨੇ ਤੇ ਮੂੰਗਫਲੀ ਵੀ, ਪਰ ਇੱਥੇ ਅਲੱਗ-ਅਲੱਗ ਗੱਚਕ ਵੀ ਅਲੱਗ-ਅਲੱਗ ਪਈ ਸੀਗੀ ਤੇ ਮੂੰਗਫਲੀ ਵੀ ਅਲੱਗ-ਅਲੱਗ ਪਈ ਸੀ। ਚਲੋ ਆਪਾਂ ਨੇ ਮੂੰਗਫਲੀ ਤੇ ਗੱਚਕ ਚੱਕੀ, ਫਿਰ ਆਪਾਂ ਚੱਲੇ ਗੇੜਾ ਕੱਢਣ। ਤੇ ਆਹ ਖੜ੍ਹਾ ਸੀ ਭਾਈ ਟਰੈਕਟਰ। ਟਰੈਕਟਰ ਦੇਖ ਕੇ ਤਾਂ ਨਾ ਸਵਾਦ ਹੀ ਆ ਗਿਆ, ਕਿਉਂਕਿ ਇੱਥੇ ਬਹੁਤ ਦੇਰ ਬਾਅਦ ਦੇਖਿਆ। ਤੇ ਆਹ ਇੱਥੇ ਬੜੀ ਵਧੀਆ ਡੈਕੋਰੇਸ਼ਨ ਜੀ ਕੀਤੀ ਹੋਈ ਹੈ, ਕਿਉਂਕਿ ਨਵਾਂ ਸਟੋਰ ਆ। ਤੇ ਫਿਰ ਆਪਾਂ ਆ ਗਿਆ ਭਾਈ ਕੋਟਨ ਕੈਂਡੀ ਵਾਲਾ ਸੈਕਸ਼ਨ, ਤੇ ਟੌਫੀਆਂ ਟੂਫੀਆਂ ਪਈਆਂ ਨੇ। ਤੇ ਉਸ ਤੋਂ ਬਾਅਦ ਆਪਾਂ ਆ ਗਏ ਬਾਹਰ। ਬਾਹਰ ਆ ਕੇ ਦੇਖਿਆ ਤਾਂ ਮੀਂਹ ਹਜੇ ਵੀ ਰੁਕਣ ਦਾ ਨਾਂ ਨਹੀਂ ਲੈ ਰਿਹਾ ਸੀ, ਪੂਰਾ ਤੇਜ਼ ਸੀਗਾ। ਤੇ ਉਸ ਤੋਂ ਬਾਅਦ ਮੈਂ ਇੱਕ ਚੀਜ਼ ਹੋਰ ਦੇਖੀ, ਤੇ ਆਹ ਸੀਗੇ ਮੈਂ ਮਰੂੰਡੇ ਲਏ ਇੱਥੋਂ, ਤੇ ਮਰੂੰਡੇ ਦੇਖ ਕੇ ਤਾਂ ਨਾ ਪੰਜਾਬ ਦੀ ਯਾਦ ਆ ਗਈ। ਤੇ ਉਸ ਤੋਂ ਬਾਅਦ ਭਾਈ ਆਪਾਂ ਆ ਗਏ ਘਰੇ, ਤੇ ਘਰੇ ਮੈਨੂੰ ਆਏ ਗੱਡੀ 'ਚ ਵੇਟ ਕਰਨੀ ਪਈ, ਕਿਉਂਕਿ ਮੀਂਹ ਬਹੁਤ ਹੀ ਜ਼ਿਆਦਾ ਤੇਜ਼ ਸੀ।